ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਰੱਖੀ ਗਈ ਆ, ਉਹਦੇ ਨਾਲ ਹੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਜੇਲ੍ਹ ਦੇ ਵਿੱਚ ਵੀ ਜਿਹੜੇ ਉਹਨਾਂ ਦੇ ਨਾਲ ਦੇ ਸਾਥੀ ਨੇ, ਉਹਨਾਂ ਨੇ ਭੁੱਖ ਹੜਤਾਲ ਰੱਖੀ। ਉਹਨਾਂ ਦੇ ਪਰਿਵਾਰ ਦੇ ਜਿਹੜੇ ਮੈਂਬਰ ਨੇ, ਉਹਨਾਂ ਵੱਲੋਂ ਵੀ ਜਿਹੜੀ ਭੁੱਖ ਹੜਤਾਲ ਰੱਖੀ ਗਈ ਹੈ, ਉਹਦੇ ਸੰਬੰਧ ਵਿੱਚ ਪਿਛਲੇ ਦਿਨ ਪਰਿਵਾਰ ਵੱਲੋਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਚਿੱਠੀ ਜਿਹੜੀ ਆ ਪੱਤਰ ਦਿੱਤਾ ਗਿਆ ਸੀਗਾ। ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਜਿਹੜੀ ਸਬ ਕਮੇਟੀ ਆ ਉਹਦਾ ਗਠਨ ਕੀਤਾ, ਜਿਹਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਰਦਾਰ ਇੰਦਰ ਸਿੰਘ ਜੀ ਮਹਿਤਾ, ਜਨਰਲ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਭਗਵੰਤ ਸਿੰਘ ਜੀ ਸਿਆਲਕਾ ਸਾਹਿਬ, ਮੈਂਬਰ ਸ਼੍ਰੋਮਣੀ ਕਮੇਟੀ, ਅਹ ਸਰਦਾਰ ਅਜਮੇਰ ਸਿੰਘ ਜੀ ਔਰ ਸਰਦਾਰ ਸੁਖਪ੍ਰੀਤ ਸਿੰਘ ਜੀ ਉਦੋਕੇ। ਅੱਜ ਕਮੇਟੀ ਦੀ ਜਿਹੜੀ ਪਲੇਠੀ ਮੀਟਿੰਗ ਹੋਈ ਆ, ਜਿਹਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਅੱਜ ਅਸੀਂ ਮੇਲ ਦੇ ਰਾਹੀਂ ਅਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਇਹ ਮੰਗ ਕਰ ਕਰ ਰਹੇ ਹਾਂ ਕਿ ਤੇਰਾਂ ਤਰੀਕ ਤੱਕ ਇਸ ਕਮੇਟੀ ਨੂੰ ਇਸ ਮਸਲੇ ਦੇ ਹੱਲ ਦੇ ਲਈ ਅਹ ਮਿਲਣ ਦਾ ਸਮਾਂ ਦਿੱਤਾ ਜਾਵੇ, ਤਾਂ ਕਿ ਇਸ ਗੱਲ ਦੇ ਉੱਤੇ ਵਿਚਾਰ ਕਰਕੇ ਬੰਦੀ ਸਿੰਘਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਦੇ ਬਾਰੇ ਅਸੀਂ ਉਹਨਾਂ ਦਾ ਵਿਚਾਰ ਵਟਾਂਦਰਾ ਕਰੀਏ ਔਰ ਉਹਦਾ ਕੋਈ ਜਿਹੜਾ ਸਾਰਥਕ ਹੱਲ ਹੈ ਉਹ ਲੱਭਣ ਦਾ ਯਤਨ ਅਹ ਕੱਢਿਆ ਜਾ ਸਕੇ ਔਰ ਉਹਨਾਂ ਦੀ ਭੁੱਖ ਹੜਤਾਲ ਜਿਹੜੀ ਆ ਉਹ ਤੁੜਵਾਈ ਜਾ ਸਕੇ।
ਮਿਲਦਾ ਸਮਾਂ ਕੱਢਿਆ ਕੱਢਿਆ ਜਾ
ਸੋ ਜੇ ਤੇਰਾਂ ਤਰੀਕ ਤੱਕ ਅਹ ਜਿਹੜੀ ਸ- ਭਗਵੰਤ ਸਿੰਘ ਮਾਨ ਉਹ ਸਰਕਾਰੀ ਤੌਰ ਤੇ ਸਾਨੂੰ ਕੋਈ ਸਮਾਂ ਨਹੀਂ ਦਿੰਦੇ ਜਾਂ ਇਹਦਾ ਕੋਈ ਹੱਲ ਨਹੀਂ ਕੱਢਦੇ, ਤੇ ਫਿਰ ਅਗਲੇ ਐਕਸ਼ਨ ਪ੍ਰੋਗਰਾਮ ਦੇ ਲਈ ਚੌਦਾਂ ਤਰੀਕ ਨੂੰ ਠੀਕ ਦੋ ਵਜੇ ਇਸੇ ਥਾਂ ਦੇ ਉੱਤੇ ਜਿਹੜੀ ਹੈ ਕਮੇਟੀ ਉਹ ਮੀਟਿੰਗ ਕਰੇਗੀ।
ਇਹ ਕੇਂਦਰ ਨਾਲ ਵੀ ਕੋਈ ਗੱਲ ਕੀਤੀ ਜਾਏਗੀ?
ਅਗਲੀ ਵਾਰੀ ਉਸ ਤੋਂ ਬਾਅਦ
ਪਹਿਲਾਂ ਪਹਿਲਾਂ
ਆਰਜੀ
ਲੋੜ ਪੈਣ ਤੇ
ਸਰਦਾਰ ਭਗਵੰਤ ਸਿੰਘ ਮਾਨ ਨਾਲ ਤੇ ਲੋੜ ਪਈ ਤੇ ਫਿਰ ਕੇਂਦਰ ਦੇ ਨਾਲ ਵੀ ਇਸ ਬਾਰੇ ਗੱਲਬਾਤ ਕੀਤੀ ਜਾਵੇਗੀ।
ਕਮੇ- ਕਮੇਟੀ ਦਾ ਇੱਕ ਮੈਂਬਰ ਬਦਲਿਆ ਗਿਆ ਜੀ, ਸੁਣਿਆ ਸੀ।
ਬਾਰ-ਬਾਰ ਤੁਸੀਂ ਉਹ ਪਰਿਵਾਰ ਵੀ ਮਿਲ ਚੁੱਕਾ ਉਹਨਾਂ ਨੂੰ, ਅਹ, ਸਰਕਾਰੀ ਅਧਿਕਾਰੀਆਂ ਨੂੰ, ਤੇ ਕੋਈ ਸਾਰਥਕ ਜਵਾਬ ਨਹੀਂ ਮਿਲ ਰਿਹਾ।
ਸ਼ਤਾਬਦੀ ਕਮੇਟੀ ਜਿਹੜੀ ਉਹਦੀ ਮੀਟਿੰਗ ਹੋ ਰਹੀ ਹੈ।
ਦੇਖੋ, ਹੁਣ ਸ੍ਰੀ ਅਕਾਲ ਤਖਤ ਸਾਹਿਬ ਨੇ ਕਮੇਟੀ ਗਠਿਤ ਕੀਤੀ ਹੈ ਜੀ, ਤੇ ਇਸੇ ਕਰਕੇ ਅਸੀਂ ਅੱਜ ਦੀ ਮੀਟਿੰਗ ਕੀਤੀ ਹੈਗੀ ਆ। ਓਕੇ, ਉਹ ਤੋਂ ਬਾਅਦ ਅਸੀਂ ਜਿਹੜੀ ਅੱਜ ਆਪਣੀ ਮੇਲ ਦੇ ਰਾਹੀਂ ਉਹਨਾਂ ਨੂੰ ਇਹ ਸੂਚਨਾ ਦੇਵਾਂਗੇ ਕਿ ਤੇਰਾਂ ਤਰੀਕ ਤੱਕ ਸਾਨੂੰ ਸਮਾਂ ਦਿੱਤਾ ਜਾਵੇ, ਤੇ ਜੇ ਨਹੀਂ ਸਮਾਂ ਦਿੰਦੇ ਤੇ ਉਸ ਤੋਂ ਬਾਅਦ ਅਗਲਾ ਜਿਹੜਾ ਪ੍ਰੋਗਰਾਮ ਹੈ ਉਹ ਅਸੀਂ ਜਿਹੜਾ ਉਹ ਪੰਥ ਦੇ ਸਾਹਮਣੇ ਦੱਸਾਂਗੇ।
ਠੀਕ ਹੈ ਜੀ।